ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਪਾਰਸਲ ਫੜਨ, ਤੇ ਜੋ ਕਿ ਆਪਾਂ ਨੂੰ ਪੋਸਟ ਆਫਿਸ 'ਚ ਪਾਰਸਲ ਆਇਆ ਸੀਗਾ ਤੇ ਆਪਾਂ ਲੈਣ ਚੱਲੇ ਆ। ਤੇ ਬਾਕੀ ਅੱਜ ਆਪਾਂ ਦੀਦੀ ਕੋਲ ਵੀ ਜਾਵਾਂਗੇ। ਮੌਸਮ ਦੇਖੋ ਮੀਂਹ ਵਾਲਾ ਹੋਇਆ ਪਿਆ, ਮੈਨੂੰ ਲੱਗਦਾ ਮੀਂਹ ਪਊਗਾ ਅੱਜ। ਮੈਂ ਭੈਣ ਕੋਲ ਜਾ ਰਹੀ ਹਾਂ। ਪਹਿਲਾਂ ਤਾਂ ਮੈਂ ਜੀਜੂ ਨੂੰ ਲੈ ਕੇ ਆਉਂਦੀ ਹਾਂ ਵੀ ਉਹ ਛੱਡ ਕੇ ਆਉਣਗੇ। ਜੀਜੂ,
ਓਏ ਚੜੀ ਜਾਂਦਾ ਪੇਚਾ ਵਾਲਾ।
ਜੀਜੂ ਛੱਡਾ ਯਾਰ, ਆ ਜਾਓ।
ਹੋ।
ਮੋਦੀਪ
ਚੱਲਦੇ ਆ।
ਦੇਖ ਮਿੰਨਤਾਂ ਕਰਵਾਈ ਜਾਂਦੇ ਆ, ਮੈਨੂੰ ਕੋਈ ਛੱਡ ਕੇ ਨਹੀਂ ਆਉਂਦਾ, ਮਿੰਨਤਾਂ ਕਰਵਾਈ ਜਾਂਦੇ ਸਾਰੇ ਜਣੇ। ਬਾਈ ਆ ਜਾ ਬਾਈ ਜੀ।
ਚੱਲਦੇ ਆ।
ਜੀਜੂ ਆ ਚੱਲੀਏ।
ਪਤੰਗ ਕਿੱਥੇ ਆਪਣਾ?
ਹਾਂਜੀ, ਹੁਣ ਅਸੀਂ ਚੱਲੇ ਆ ਪਾਰਸਲ ਫੜਨ, ਆ ਜਾਓ। ਚਲੋ ਜੀ, ਫਿਰ ਕਰੋ ਸਟਾਰਟ ਆਪਣਾ ਬੁਲਟ। ਹਾਂਜੀ, ਤੇ ਆਪਾਂ ਪਾਰਸਲ ਫੜ ਲਿਆ ਸੀ। ਦੇਖੋ, ਤੈਨੂੰ ਨਹੀਂ ਪਤਾ ਤੇ ਕੀ ਹੈ ਤੇ ਆ ਜਾ ਫਿਰ ਦੇਖੀਏ, ਆਪਾਂ ਨੂੰ ਆਪ ਨੂੰ ਪਤਾ ਕੀ ਹੈ ਤੇ। ਤੇ ਹੁਣ ਜੀ ਆਪਾਂ ਵੇਖਦੇ ਓਪਨ ਕਰਕੇ ਕਿੱਦਾਂ ਦਾ ਆਇਆ ਗਿਫਟ। ਇਹ ਆਪਾਂ ਨੂੰ ਆਇਆ ਜੀ ਲੁਧਿਆਣੇ ਵੱਲੋਂ ਤੇ ਬਾਕੀ ਸੰਦੀਪ ਕੌਰ ਦੀਦੀ ਨੇ ਭੇਜਿਆ ਆ। ਤੇ ਆਪਾਂ ਵੇਖਦੇ ਆ ਅੱਜ ਕੀ ਆਇਆ। ਦੇਖੋ ਡਰੈਸ। ਇਹ ਆਪਾਂ ਨੂੰ ਪਾਰਸਲ ਆਇਆ ਸੀਗਾ ਲੁਧਿਆਣੇ ਵੱਲੋਂ ਜਗਰਾਉਂ ਕੋਲ ਦੇ, ਤੇ ਆਪਾਂ ਹੁਣ ਇਹਨੂੰ ਓਪਨ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ। ਹਾਂਜੀ, ਤੇ ਹੁਣ ਆਪਾਂ ਓਪਨ ਕਰਕੇ ਦੇਖਦੇ ਹਾਂ ਕਿ ਕੀ ਆਇਆ। ਵਾਓ, ਦੇਖੋ ਸਰਪ੍ਰਾਈਜ਼। ਹਾਂਜੀ, ਤੇ ਆਪਾਂ ਨੂੰ ਐਮਬ੍ਰੋਇਡਰੀ ਆਈ ਸੀ, ਦੇਖੋ ਫਰੇਮ ਆਇਆ ਤੇ Rupinder Sonu ਸਾਡਾ ਦੋਨਾਂ ਦਾ ਨਾਮ ਲਿਖਿਆ ਹੋਇਆ। ਤੇ ਬਾਕੀ ਨੂੰ ਆਪਾਂ ਓਪਨ ਕਰਕੇ ਦੇਖਦੇ ਹਾਂ। ਟਨ, ਦੇਖੋ ਦੇਖੋ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ।
ਜੀ। ਤੇ ਹੁਣ ਆਪਾਂ ਪੀਣ ਲੱਗੇ ਆ ਚਾਹ, ਤੇ ਮੰਮੀ ਪਾਪਾ ਹੋ ਰਹੇ ਆ ਰੈਡੀ, ਤੇ ਉਹ ਵੀ ਕਹਿੰਦੇ ਆਪਾਂ ਵੀ ਚੱਲਦੇ ਆ, ਤੇ ਅਸੀਂ ਮੰਮੀ ਪਾਪਾ ਨੇ ਜਾ ਰਹੇ ਆ ਦੀਦੀ ਕੋਲ। ਸੌਰੀ ਸੌਰੀ, ਤਾਂ ਮਜ਼ਾਕ ਸੀਗਾ। ਚੱਲ ਤੂੰ ਕਰ ਰਹੀ ਆ ਸਾਡੀ ਕੁੜੀ, ਜਾਣਾ ਹੋਰ ਜੀ। ਹੁਣ ਆਪਾਂ ਚਾਹ ਪੀਣ ਲੱਗੇ ਆ, ਫਿਰ ਆਪਾਂ ਜਾਵਾਂਗੇ ਦੀਦੀ ਕੋਲ ਤੇ ਮਿਲਦੇ ਆਪਾਂ ਅੱਗੇ। ਤੇ ਜਿਹੜਾ ਆਪਣਾ ਪਾਰਸਲ ਆਇਆ ਸੀ ਆਪਾਂ ਉਹ ਟੰਗਤਾ, ਬਹੁਤ ਸੋਹਣਾ ਲੱਗਿਆ, ਦੇਖੋ ਸਾਰੇ ਜਣੇ ਸੋਹਣਾ ਲੱਗਦਾ ਨਾ ਕਰਦੇ ਪਏ। ਤੇ ਹੁਣ ਆਪਾਂ ਮਿਲਦੇ ਆ ਫਿਰ ਅੱਗੇ। ਹਾਂਜੀ, ਤੇ ਹੁਣ ਆਪਾਂ ਚੱਲੇ ਆ, ਤੇ ਪਾਪਾ ਜੀ ਹੋ ਗਏ ਰੈਡੀ, ਤੇ ਨਾਲ ਚੱਲੇ ਆ ਪਾਪਾ, ਤੇ ਹੁਣ ਆਪਾਂ ਚੱਲੇ ਆ। ਬਾਕੀ ਆਪਾਂ ਹਾਂਜੀ, ਤੇ ਹੁਣ ਆਪਾਂ ਜਾ ਰਹੇ ਆ, ਤੇ ਦੇਖੋ ਅਸੀਂ ਰਸਤੇ 'ਚ ਥੋੜਾ ਕੁ ਟਾਈਮ ਤੱਕ ਆਪਾਂ ਦੀਦੀ ਕੋਲ ਪਹੁੰਚ ਕੇ ਕਰਨਾ, ਦੀਦੀ ਆਪਣੇ ਨੇੜੇ ਆ। ਹਾਂਜੀ, ਤੇ ਆਪਾਂ ਹੈਲੋ, ਸਤਿ ਸ੍ਰੀ ਅਕਾਲ ਦੀਦੀ।
ਹੈਲੋ, ਸਤਿ ਸ਼੍ਰੀ ਅਕਾਲ।
ਮਾੜੇ ਕੋਟੀ ਬਣਾ ਕੇ ਤੇ ਤੁਸੀਂ ਦੇਖੋ ਦੀਦੀ, ਮੈਂ ਤਾਂ ਗਾਲ ਤੇ ਫਸ ਜਾਣਾ, ਤੁਸੀਂ ਦੇਖ ਲਓ।
ਦੀਪ ਨੂੰ ਵੀ ਬਣਾ ਕੇ ਦੇ ਕਹਿ ਦੇ ਉਹਨੂੰ, ਗੋਲੋ ਨੂੰ ਕਹਿ ਮੈਨੂੰ ਵੀ
ਹੂੰ।
ਦੇਖੋ ਜੀ ਆਪਣਾ ਘਰ।
ਬਣਾ ਕੇ ਦੇ ਦੂਗੀ।
ਕਹਿ ਦੂੰਗੀ।
ਮੈਂ ਪਰਸੋਂ ਨੂੰ ਭੇਜ ਦੂੰਗੀ ਕਾਲੀ। ਆਉਂਦੀਆਂ ਉਹਨੂੰ ਬਣਾਉਣੀਆਂ?
ਹੂੰ।
ਹਾਂ।
ਕੁੜੀ ਤਾਂ ਬਣ ਗਈ ਗੱਲ।
ਤੇ ਟਾਈ ਜੀ ਵੀ ਆ।
ਹਾਂਜੀ, ਅੱਜ ਮੇਰੀ ਪਹਿਲੀ ਰਸੋਈ ਤੇ ਮੈਂ ਬਣਾ ਰਹੀ ਹਾਂ ਮਿੱਠੀਆਂ ਰੋਟੀਆਂ।
ਕੀ ਕਰ ਲਿਆ ਜੀ?
ਆਟਾ ਵਾਲਾ ਗੁੰਨ ਲਿਆ ਸੀ।
ਅੱਜ ਭੈਣ ਦੀ ਤਾਂ ਪਹਿਲੀ ਰਸੋਈ ਸੀਗੀ, ਦੇਖ ਲਓ ਥੱਬਾ ਬਣਾ ਲਿਆ ਦੀਦੀ ਰੋਟੀਆਂ ਦਾ।
ਹੋਰ ਮੈਂ ਬਾਹਲੀਆਂ ਪਕਾ ਲਈਆਂ। ਨਹੀਂ, ਐ ਤਾਂ ਉਹਨਾਂ ਨੂੰ ਦੇ ਕੇ ਆਵਾਂਗੇ, ਉਹਨਾਂ ਨੂੰ ਦੀਪੇ ਕਿਆਂ ਨੂੰ ਤੇ ਨਾ ਜੋਤੀ ਕਿਆਂ ਨੂੰ, ਸਾਹਮਣੇ ਘਰ ਵਾਲੇ।
ਦੀਦੀ ਨੂੰ ਦੇਖਿਆ ਨੀ ਰੋਟੀਆਂ ਤੇ
ਹੂੰ।
ਇੰਨੀਆਂ ਮੋਟੀਆਂ ਲਾਈਆਂ ਸੀ।
ਸਾਰਿਆਂ ਨੂੰ ਦੇ ਕੇ ਆਵਾਂਗੇ।
ਸਾਰਿਆਂ ਨੂੰ ਦੇ ਰਹੇ ਥੋੜੀਆਂ ਥੋੜੀਆਂ।
ਫੜਾ ਆਵਾਂਗੇ।
ਹਾਂਜੀ, ਹੁਣ ਆਪਾਂ ਚਾਹ ਪਾਣੀ ਪੀ ਲਿਆ ਸੀਗਾ ਤੇ ਆਪਾਂ ਦੀਦੀ ਕੋਲ ਆਏ ਹੋਏ ਆ, ਤੁਹਾਨੂੰ ਪਤਾ ਹੀ ਆ। ਤੇ ਹੁਣ ਦੇਖ ਲਓ ਪਰਾਂਦਾ ਵੀ ਕੁੜੀ ਨੇ ਕੱਸਿਆ ਨਹੀਂ ਜਾਂਦਾ, ਲੈ ਤੂੰ ਖੁੱਲ ਜਾਂਦਾ।
ਖੁੱਲ ਜਾਂਦਾ।
ਤੇ ਆਪਾਂ ਦੀਦੀ ਦਾ ਵੀਡੀਓ ਸ਼ੂਟ ਕੀਤਾ ਸੀਗਾ, ਤੇ ਤੁਹਾਨੂੰ ਇੱਕ ਮੈਂ ਗੱਲ ਦੱਸਣਾ ਚਾਹੁੰਦੀ ਆ ਕਿ ਆਪਣੀ ਦੀਦੀ ਦਾ ਵੀ ਚੈਨਲ ਬਣ ਗਿਆ ਪ੍ਰੀਤ ਅਟਵਾਲ ਤੇ, ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬਰ ਕਰ ਲੈਣਾ, ਤੇ ਇਹ ਵਲੌਗ ਪਾਇਆ ਕਰਨਗੇ, ਤੁਸੀਂ ਇਹਨਾਂ ਨੂੰ ਜ਼ਰੂਰ ਸਪੋਰਟ ਕਰਨੀ, ਠੀਕ ਹੈ?
ਰਬੜ ਨਹੀਂ ਚੜਾਈ।
ਦੀਦੀ ਪਾਇਆ ਕਰੋ ਨਾ ਵਲੌਗ, ਤੇ ਕਹਿ ਦੋ ਫਿਰ ਇਹਨਾਂ ਨੂੰ, ਬੇਨਤੀ ਕਰੋ। ਹਾਂ, ਨਹੀਂ ਕੋਈ ਸੁਣਦਾ, ਰਿਕੁਐਸਟ ਕਰੋ।
ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤੇ ਦੀਦੀ ਵਲੌਗ ਪਾਇਆ ਕਰਨਗੇ ਜੀ, ਸਾਰੇ ਜਾਣੇ ਜ਼ਰੂਰ ਸਪੋਰਟ ਕਰਿਆ ਕਰੋ ਹਨਾ। ਤੇ ਬਾਕੀ ਆਪਾਂ ਤੁਹਾਨੂੰ ਇੰਸਟਾ ਮੈਂਸ਼ਨ ਕਰ ਦਾਂਗੇ, ਤੇ ਦੀਦੀ ਸਪੋਰਟ ਕਰਿਆ ਕਰੋ। ਤੇ ਹੁਣ ਅਸੀਂ ਚੱਲੇ ਆ। ਪਾਪਾ ਕੱਢੋ ਮੋਟਰਸਾਈਕਲ, ਚੱਲੀਏ।
ਹਾਂਜੀ, ਤੇ ਆਪਾਂ ਨੂੰ ਦੀਦੀ ਨੇ ਦਿੱਤੀਆਂ ਸੀ ਮੱਠੀਆਂ ਰੋਟੀਆਂ ਤੇ ਹੁਣ ਆਪਾਂ ਚੱਲੇ ਆ। ਤੇ ਬਾਕੀ ਆਪਾਂ ਦੀਦੀ ਨੂੰ ਮਿਲ ਲਿਆ ਸੀਗਾ ਤੇ ਆਪਾਂ ਦੀਦੀ ਕੋਲ ਆਏ ਸੀ। ਠੀਕ ਆ, ਓਕੇ ਦੀਦੀ, ਬਾਏ।
ਚੰਗਾ।
ਠੀਕ ਆ ਦੀਦੀ, ਬਾਏ।
ਰੋ ਕੇ ਨਾ ਜਾਈ ਪਰ।
ਬਾਈ।
ਤੇ ਹੁਣ ਆਪਾਂ ਫਿਰ ਮਿਲਦੇ ਆ ਅੱਗੇ, ਫਿਰ ਕਦੇ ਆਵਾਂਗੇ। ਤੁਸੀਂ ਨਹੀਂ ਆਉਣਾ?
ਅਸੀਂ ਵੀ ਆਵਾਂਗੇ।
ਕਦੋਂ ਆਵਾਂਗੇ? ਤੁਸੀਂ ਤਾਂ ਰਹਿਣ ਦਿਓ ਆਉਣ ਨੂੰ। ਮੈਂ ਤੇਰੀ ਭੈਣ ਨੂੰ ਕਿਹਾ ਆਉਣ ਲਈ।
ਸਿਰ ਖਾਨ ਨੂੰ ਤਾਂ ਆਵਾਂਗੇ।
ਅਸੀਂ ਲੈ ਕੇ ਜਾਵਾਂਗੇ ਨਾ ਪਾਪਾ ਨੂੰ 2 ਦਿਨ। ਹਾਂਜੀ, ਤੇ ਇਹ ਵੀ ਆਪਣੀ ਦੀਦੀ ਆ। ਨਾ ਗਲਤ ਗੱਲ ਆ।
ਮੈਂ ਨੀ ਬਣਾਉਣੀ, ਤੂੰ ਮੈਨੂੰ ਗਾਲਾਂ ਕੱਢਦੀ ਹੈਗੀ।
ਠੀਕ ਆ ਦੀਦੀ, ਬਾਏ ਜੀ।
ਬਾਏ।
ਚਾਹ ਦਾ ਨਾਂ ਤਾਂ ਲੈਂਦੀ ਨਹੀਂ।
ਚਾਹ ਬਣਾ ਲੈਣੇ ਆਇਓ, ਮੈਂ ਕਹੀ ਤੇ ਜਾਂਦੀ ਹਨਾ ਵੀ ਚਾਚਾ।
ਹਾਂਜੀ, ਆਪਣੀ ਦੀਦੀ ਵੀ ਨੇੜੇ ਸੀ ਤੇ ਦੀਦੀ ਦਾ ਘਰ ਹੋ ਰਿਹਾ ਤੇ ਇੱਧਰ ਆ ਆਪਣੀ ਦੀਦੀ ਦਾ ਘਰ ਆ। ਤੇ ਹੁਣ ਆਪਾਂ ਚੱਲੇ ਆ, ਆਪਣੀ ਦੀਦੀ ਮਿਲ ਲਿਆ। ਠੀਕ ਆ ਦੀਦੀ ਜੀ, ਫਿਰ ਬਾਏ।
ਬਾਏ।
ਫਿਰ ਮਿਲਾਂਗੇ।
ਬਾਏ।
ਉਹ ਜੀ, ਹੁਣ ਆਪਾਂ ਜਾ ਰਹੇ ਹਾਂ ਤੇ ਦੀਦੀ ਦਾ ਘਰ ਰਹਿ ਗਿਆ ਸੀ ਪਿੱਛੇ ਤੇ ਆਪਾਂ ਦੀਦੀ ਨੂੰ ਮਿਲਿਆ। ਦੀਦੀ ਬਹੁਤ ਖੁਸ਼ ਆ ਵਿਆਹ ਕਰਾ ਕੇ। ਤੇ ਹੁਣ ਆਪਾਂ ਘਰ ਜਾ ਰਹੇ ਹਾਂ ਤੇ ਕੱਲ ਨੂੰ ਦੀਦੀ ਨੂੰ ਲੈ ਕੇ ਆਵਾਂਗੇ ਆਪਾਂ 2 ਦਿਨਾਂ ਲਈ ਘਰੇ। ਪਰ ਪਤਾ ਹੀ ਆ ਨਾ ਰਿਵਾਜ ਵਾਲੇ ਕੁੜੀਆਂ ਨੂੰ 2 ਦਿਨ ਘਰੇ ਲੈ ਕੇ ਆਉਂਦੇ ਆ। ਤੇ ਹੁਣ ਮੈਂ ਤੇ ਪਾਪਾ ਘਰ ਜਾ ਰਹੇ ਹਾਂ। ਬਾਕੀ ਇੱਕ ਦੀਦੀ ਹੋਰ ਆ, ਉਹ ਆਪਣੇ ਵੇਟ ਕਰ ਰਿਹਾ, ਉਹਨਾਂ ਨੇ ਜਾਣਾ ਸੀ ਜੀ। ਹੁਣ ਆਪਾਂ ਜੂਸ ਪੀਣ ਲੱਗੇ ਆ ਤੇ ਮੇਰਾ ਫੇਵਰੇਟ ਆ ਗੰਨੇ ਦਾ ਜੂਸ।
ਲਾ ਯਾਰ ਕੁੜੀ ਹੱਥ
ਤੇ ਹੁਣ ਆਪਾਂ ਜੂਸ ਪੀਣ ਲੱਗੇ ਆ, ਫਿਰ ਕਰਦੇ ਆ ਅੱਗੇ।
ਲੈ ਮੈਂ।
ਗੰਨੇ ਦਾ ਜੂਸ ਕਰਦੇ ਆ। ਅੰਕਲ ਜੀ, ਕਿਵੇਂ ਹੋ? ਅੰਕਲ, ਕਿਵੇਂ ਹੋ? ਹਾਂਜੀ, ਆਪਾਂ ਜੂਸ ਪੀ ਲਿਆ ਸੀ, ਬਹੁਤ ਟੇਸਟੀ ਬਣਿਆ। ਤੇ ਹੁਣ ਆਪਾਂ ਚੱਲੇ ਆ ਘਰੇ। ਲਓ ਪਾਪਾ। ਲਓ ਜੀ, ਆਪਾਂ ਘਰ ਦੇ ਨੇੜੇ ਪਹੁੰਚਣ ਵਾਲੇ ਆ, ਥੋੜੀ ਜਿਹੀ ਆ ਗਏ। ਲਓ ਜੀ, ਆਪਣਾ ਪਿੰਡ ਆ ਗਿਆ ਨੇੜੇ। ਲਓ ਜੀ, ਆਪਾਂ ਇੱਥੇ ਪਹੁੰਚ ਚੁੱਕੇ ਆ। ਆਪਾਂ ਘਰੇ ਪਹੁੰਚ ਗਏ। ਮੁਸ਼ਕ ਕਰਦਾ ਆਣਾ ਨੀ ਤੂੰ, ਜਾਣਾ ਨੀ ਤੂੰ? ਠੀਕ ਆ, ਫਿਰ ਕੱਲ ਨੂੰ ਜਾ ਵੜਿਓ। ਹਾਂਜੀ, ਤੇ ਹੁਣ ਆਪਾਂ ਘਰੇ ਆ ਗਏ ਸੀ ਤੇ ਆਪਣੀ ਫੈਮਿਲੀ ਕੇ ਬੈਠੇ ਆ। ਭੂਤਨੀਆਂ ਜਾਊਂਗਾ ਕਿ ਅੱਜ ਜਾਊਂਗਾ? ਆ ਕੀ ਹੋ ਗਿਆ ਤੇਰੇ ਵਾਲਾ ਜਾਨੂੰ? ਇਹਨੂੰ ਕੀ ਹੋ ਗਿਆ?
ਬੇਬੀ ਕੱਟ ਪਾਏ।
ਆ ਕੌਣ ਲੱਗ ਪਿਆ ਵੀ ਕੱਟ ਕੁੜੀਓ, ਮੈਂ ਵੀ ਕੱਟ ਦੇ ਕੋ ਸੋਹਣਾ ਗਾ। ਤੇ ਆ ਮੇਰੀ ਭੈਣ ਆ ਜੀ, ਆ ਮੇਰੀ ਦੀਦੀ ਆ,
ਆ।
ਆ ਮੇਰੀ ਦੁਸ਼ਮਣ ਆ ਤੇ ਆ ਮੇਰਾ ਚੀਚੂ ਆ। ਦੇਖ।
ਹਾਂਜੀ, ਤੇ ਅੱਜ ਆਪਾਂ ਦੀਦੀ ਕੋਲੋਂ ਆ ਗਏ ਸੀ ਵਾਪਸ ਤੇ ਦੀਦੀ ਦੀ ਅੱਜ ਪਹਿਲੀ ਰਸੋਈ ਸੀਗੀ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵਲੌਗ ਕਿੱਦਾਂ ਲੱਗਿਆ। ਤੇ ਬਾਕੀ ਦੀਦੀ ਵੀ ਆਪਣੇ ਚੈਨਲ ਤੇ ਵਲੌਗ ਪਾਉਣਗੇ, ਸਾਰੇ ਜਣੇ ਜ਼ਰੂਰ ਦੇਖਿਓ, ਸਬਸਕ੍ਰਾਈਬਰ ਕਰਿਓ ਉਹਦੇ ਚੈਨਲ ਨੂੰ ਤੇ ਸਪੋਰਟ ਕਰਿਓ ਦੀਦੀ ਨੂੰ। ਦੀਦੀ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਬਾਕੀ ਕੱਲ ਨੂੰ ਆਪਾਂ ਦੀਦੀ ਨੂੰ ਲੈ ਕੇ ਆਵਾਂਗੇ ਤੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ। ਤੇ ਆਪਣਾ ਹੁਣ ਜਿਹੜਾ ਵਲੌਗ ਬਣਿਆ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਜੇ ਕੋਈ ਕਮੀ ਹੋਈ ਤਾਂ ਸਾਨੂੰ ਆਪਾਂ ਨੂੰ ਜ਼ਰੂਰ ਦੱਸਿਓ ਤੇ ਆਪਾਂ ਅੱਗੇ ਦਾ ਧਿਆਨ ਰੱਖਾਂਗੇ। ਤੇ ਬਾਕੀ ਆਪਾਂ ਮਿਲਦੇ ਜੀ ਨੈਕਸਟ ਵਲੌਗ 'ਚ ਤੇ thank you ਜੀ।